ਨਹੀਂ ਭੁੱਲਣਗੇ ਸਾਨੂੰ ਉਹਨਾਂ ਦੇ ਨਾਮ, ਕਿਉਂਕਿ ਉਹੀ ਹਨ ਸਾਡੇ ਇਤਿਹਾਸ ਦੀ ਪਹਿਚਾਣ। ਲਿਖਿਆ ਜਾਂਦਾ ਹੈ ਉਹਨਾਂ ਦਾ ਸੁਨਹਿਰੀ ਅੱਖਰਾਂ 'ਚ ਨਾਮ, ਉਹੀ ਹਨ ਸਾਡੀ ਆਨ ਮਾਨ ਤੇ ਸ਼ਾਨ। ਅਜੀਤ ਤੇ ਜੁਝਾਰ ਹੋਏ ਚਮਕੌਰ ਤੇ ਸ਼ਹੀਦ, ਨਹੀਂ ਡੋਲੇ ਤੇ ਰਹਿ ਗਏ ਸਾਡੇ ਮਨਾਂ 'ਚ ਵਾਂਗ ਦੀਪ। ਨਿੱਕੀਆਂ ਸੀ ਜਿੰਦਾਂ, ਵੱਡਾ ਸੀ ਸਾਕਾ, ਜੋਰਾਵਰ ਤੇ ਫਤਿਹ ਨੂੰ ਨਹੀਂ ਭੁਲਾ ਸਕਦਾ ਕੋਈ ਕਾਕਾ। ਅਜੀਤ, ਜੁਝਾਰ, ਜੋਰਾਵਰ ਤੇ ਫਤਿਹ, ਆਓ ਰਲ ਬੁਲਾਈਏ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਤਾਨੀਆ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਚਾਰ ਸਾਹਿਬਜ਼ਾਦੇ। ਬੁਰਜ ਠੰਡੇ ਦੀਆਂ ਕੰਧਾਂ ਕੁਰਲਾਉਂਦੀਆਂ ਨੇ ਤੇ ਪੁੱਛਦੀਆਂ ਨੇ ਪਾਤਸ਼ਾਹ ਕੋਲੋਂ, ਇਹ ਕੀ ਭਾਣਾ ਵਰਤ ਗਿਆ, ਤੇ ਨਾਲੇ ਸਾਹਿਬਜ਼ਾਦਿਆਂ ਨੂੰ ਗਲ ਨਾਲ ਲਾਉਂਦੀਆਂ ਨੇ। ਦੋ ਜੰਗ ਦੇ ਮੈਦਾਨ ਵਿੱਚ ਵਾਰ ਦਿੱਤੇ, ਦੋ ਨੀਹਾਂ ਵਿੱਚ ਚਿਣਵਾ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਜਾਣੀ ਚੰਦਰੀਏ ਹਵਾਏ, ਦੁੱਖ ਤੈਨੂੰ ਨਿੱਕੇ ਲਾਲਾਂ ਤੇ ਮਾਂ ਗੁਜਰੀ ਦਾ ਆਇਆ ਨਾ, ਕਿਤੇ ਤੂੰ ਹੀ ਤੱਤੀ ਬਣ ਵਗ ਪੈਂਦੀ, ਇਹ ਖਿਆਲ ਤੇਰੇ ਦਿਲ ਵਿੱਚ ਆਇਆ ਕਿਉਂ ਨਾ? ਕਿਤੇ ਤੂੰ ਲੈ ਲੈਂਦੀ ਆਪਣੀ ਨਿੱਕੀ ਬੁੱਕਲ ਵਿੱਚ ਨਾ ਠਰਦੇ ਗੋਬਿੰਦ ਦੇ ਲਾਲ ਨੀ, ਕਿਉਂ ਤੂੰ ਠੰਡੀ ਸ਼ੀਤ ਬਣ ਵਗਦੀ ਰਹੀ? ਇਤਿਹਾਸ ਪੁੱਛਦਾ ਅੱਜ ਵੀ ਇਹੀ ਸਵਾਲ ਨੀ, ਇਤਿਹਾਸ ਪੁੱਛਦਾ ਅੱਜ ਵੀ ਇਹੀ ਸਵਾਲ ਨੀ। ਕਿੰਨੇ ਤੀਰ ਸਹੇ ਅਜੀਤ ਨੇ ਤੇ ਕਿੰਨੇ ਸਹੇ ਜੁਝਾਰ ਨੇ, ਕਿੰਨੇ ਤੀਰ ਸਹੇ ਅਜੀਤ ਨੇ ਤੇ ਕਿੰਨੇ ਸਹੇ ਜੁਝਾਰ ਨੇ। ਨਿੱਕੀ ਉਮਰੇ ਹੀ ਦਾਦੀ ਜੀ ਨੇ ਹੌਸਲੇ ਪਾ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਗੰਗੂ ਪਾਪੀ ਨੇ ਕੁਝ ਨਾ ਖੱਟਿਆ ਇਸ ਸੰਸਾਰ 'ਚੋਂ, ਅੱਜ ਵੀ ਤੜਪਦਾ ਹੋਊਗਾ ਆਪਣੇ ਉਸ ਲਾਲਚੀ ਹੰਕਾਰ 'ਚੋਂ। ਇੱਕ ਉਹ ਸੀ ਜਿਹਨੇ ਸੇਵਾ ਦਾ ਫਲ ਕਮਾਇਆ, ਇੱਕ ਗੜਬਾ ਦੁੱਧ ਦਾ ਹਾਜ਼ਰ ਹੈ, ਇਹ ਕਹਿ ਕੇ ਉਹਨੇ ਨਾਮ ਕਮਾਇਆ। ਧੰਨ ਸਰਬੰਸ ਦਾਨੀਆਂ ਜਿਗਰਾ ਤੇਰਾ, ਪਿਤਾ ਵਾਰਿਆ ਪੁੱਤ ਚਾਰੋਂ ਕੌਮ ਤੋਂ ਵਾਰ ਦਿੱਤੇ, ਪਿਤਾ ਵਾਰਿਆ ਪੁੱਤ ਚਾਰੋਂ ਕੌਮ ਤੋਂ ਵਾਰ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਉਹ ਸਿੱਖ ਕੌਮ ਦੇ ਯੋਧੇ ਸੀ, ਆਪਣਾ ਆਪ ਵਾਰ ਕੇ ਬੂਟੇ ਸਿੱਖੀ ਦੇ ਲਾ ਦਿੱਤੇ। ਧੰਨਵਾਦ।